ਪੰਜਾਬ ਦੇ ਵਿੱਚ ਸਿੱਖ ਸਿਆਸਤ ਨੂੰ ਲੈ ਕੇ ਜਾਂ ਫਿਰ ਦੂਜੀ ਪੰਜਾਬ ਦੇ ਵਿੱਚ ਸਿਆਸੀ ਹਾਲਾਤ ਕਿਹੋ ਜਿਹੇ ਬਣਦੇ ਜਾ ਰਹੇ ਨੇ ਦਿਨ ਪਰ ਦਿਨ। ਹੁਣ ਗੱਲਬਾਤ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਚੱਲੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਹਮਾਇਤ ਦੇ ਵਿੱਚ ਹੁਣ Nihang ਜਥੇਬੰਦੀਆਂ ਵੀ ਨਿੱਤਰ ਆਈਆਂ ਨੇ। ਇਹਦੇ ਨਾਲ ਸੰਬੰਧਿਤ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਉਹ ਕਿਹੜੀਆਂ Nihang ਜਥੇਬੰਦੀਆਂ ਨੇ ਜਿਨ੍ਹਾਂ ਨੇ ਪੰਜ ਸਿੰਘ ਸਾਹਿਬਾਨ ਦੇ ਗੁਰਮਤੇ ਦੇ ਵਿੱਚ ਤਬਦੀਲੀ ਨਾ ਕਰਨ ਦੀ ਅਪੀਲ ਕੀਤੀ ਗਈ ਹੈ। ਹੁਣ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਇੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ 22 ਸਕਿੰਟ ਦੀ ਦੂਜੀ ਵੀਡੀਓ ਵੀ ਜਾਰੀ ਕਰ ਲਈ ਜਾਂਦੀ ਹੈ, ਇਹਦੇ ਉੱਤੇ ਵੀ ਚਰਚਾ ਹੋਵੇਗੀ। ਇਸ ਦੇ ਨਾਲ ਗੱਲਬਾਤ ਪੰਜਾਬ ਦੀ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਵੀ ਸਰਗਰਮੀ ਵਧਾਈ ਹੈ। ਹੁਣ ਕੀ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਬਣੇ ਰਹਿਣਗੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਹੁਣ ਆਪਣੇ ਸਿਆਸੀ ਭਵਿੱਖ ਨੂੰ ਕਿਵੇਂ ਵੇਖਦੇ ਨੇ, ਇਹਦੇ ਉੱਤੇ ਵੀ ਚਰਚਾ ਕਰਾਂਗੇ। ਤੇ ਸਾਡੇ ਨਾਲ ਜੁੜ ਚੁੱਕੇ ਨੇ ਰੋਜ਼ਾਨਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਬੀਤੇ ਦਿਨ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਠ ਹੁੰਦਾ ਹੈ, ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਉਹਨਾਂ ਦੇ ਹੱਕ ਦੇ ਵਿੱਚ Nihang ਜਥੇਬੰਦੀਆਂ ਵੀ ਨਿੱਤਰ ਆਈਆਂ ਨੇ, ਉਹਨਾਂ ਦਾ ਕਹਿਣਾ ਕਿ ਪੰਜ ਸਿੰਘ ਸਾਹਿਬਾਨਾਂ ਦੇ ਗੁਰਮਤੇ 'ਚ ਤਬਦੀਲੀ ਨਾ ਕੀਤੀ ਜਾਵੇ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਜੀ?
ਬਿਲਕੁਲ ਮਨਦੀਪ ਜੀ, ਇਵੇਂ ਹੈ ਕਿ ਜਿਹੜੇ ਬੁੱਢਾ ਦਲ ਦੇ ਮੁਖੀ ਨੇ Nihang ਸਿੰਘ ਜਥੇਬੰਦੀ ਦੇ ਬਾਬਾ ਬਲਬੀਰ ਸਿੰਘ ਉਹਨਾਂ ਨੇ ਕਿਹਾ ਹੈ ਕਿ ਜਿਹੜਾ 2 ਤਰੀਕ 2 ਦਸੰਬਰ ਦਾ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਜਾਂ ਜੋ ਫੈਸਲੇ ਦਿੱਤੇ ਗਏ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ, ਜਿਹਦੇ ਚ ਜਿਹੜੇ ਅਕਾਲੀ ਦਲ ਦੇ ਆਗੂਆਂ ਨੂੰ ਧਾਰਮਿਕ ਕੁਝ ਰਾਜਨੀਤਿਕ ਆਦੇਸ਼ ਵੀ ਦਿੱਤੇ ਗਏ ਸੀ ਵੀ ਉਹਨਾਂ ਤੇ ਉਹਨਾਂ ਗੁਰਮਤਿਆਂ ਤੇ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਹੋਣੀ ਚਾਹੀਦੀ, ਉਹ ਹੂਬਹੂ ਲਾਗੂ ਹੋਣੇ ਚਾਹੀਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਤੀ ਜੋ ਵਰਤਾਰਾ ਚੱਲ ਰਿਹਾ ਹੈ, ਜਿਵੇਂ ਹਰਪ੍ਰੀਤ ਸਿੰਘ ਦੇ ਵਿਰੁੱਧ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀਆਂ ਸੇਵਾਵਾਂ ਰੋਤੇ ਰੋਕ ਲਾਈ ਹੈ ਤੇ ਜਿਵੇਂ ਕਮੇਟੀ ਬਣਾਈ ਹੈ ਇਹ ਵੀ ਉਹਨਾਂ ਨੇ ਕਿਹਾ ਕਿ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ, ਇਹ ਮੰਦਭਾਗਾ ਹੈ ਤੇ ਨਹੀਂ ਹੋਣਾ ਚਾਹੀਦਾ।
ਜੀ, ਜੀ, ਜੀ। ਜੀ,
ਤੇ ਉਹ ਪੂਰੀ ਤਰ੍ਹਾਂ ਪਿੱਠ ਤੇ ਖੜੇ ਨਜ਼ਰ ਆਏ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ।
ਜੀ।
ਇਸ ਦੇ ਨਾਲ ਹੀ ਇੱਕ ਹੋਰ Nihang ਸਿੰਘ ਨੇ ਜਥੇਬੰਦੀ ਦੇ, ਉਹ ਆਪਣੀ ਬਣਾਈ ਜਥੇਬੰਦੀ ਦੇ ਮੁਖੀ ਨੇ ਗਿਆਨੀ ਬਾਜ ਸਿੰਘ ਜੀ Nihang ਨੇ, ਉਹ ਕਿਸਾਨ ਮੋਰਚੇ 'ਚ ਵੀ ਕਾਫੀ ਸਰਗਰਮ ਰਹੇ ਸੀ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਡਟ ਗਏ ਨੇ।
ਜੀ, ਹੂੰ
ਉਹਨਾਂ ਨੇ ਕਿਹਾ ਕਿ ਧੱਕਾ ਹੋ ਰਿਹਾ ਗਿਆਨੀ ਹਰਪ੍ਰੀਤ ਸਿੰਘ ਨਾਲ, ਅਜਿਹਾ ਨਹੀਂ ਹੋਣਾ ਚਾਹੀਦਾ।
ਹੂੰ
ਤੇ ਇਸ ਦੇ ਨਾਲ ਹੀ ਪਰ ਜਿਹੜੀ ਹੈਗੀ ਹੈ ਕਿ ਇਵੇਂ ਲੱਗ ਰਿਹਾ ਹੈ ਕਿ ਜਿਹੜਾ ਅਕਾਲੀ ਦਲ ਹੈ
ਜੀ,
ਤੇ ਖਾਸ ਕਰਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਉਹਨਾਂ ਨੇ ਅੱਜ ਮੀਟਿੰਗ ਕਰਨੀ ਸੀ, ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਸੱਦੀ ਹੋਈ ਸੀ। ਪਹਿਲਾਂ ਤਾਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਬੀਤੇ ਤੋਂ ਕੋਈ ਸਬਕ ਸਿੱਖ ਲਏਗਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਹਲੀ 'ਚ ਲਿਆ ਗਿਆ ਫੈਸਲਾ ਸ਼ਾਇਦ ਉਹਨੂੰ ਲੱਗ ਗਿਆ ਹੋਵੇ ਲੋਕਾਂ ਦੀਆਂ ਤੇ ਸਿੱਖਾਂ ਦੀਆਂ ਭਾਵਨਾਵਾਂ ਬਾਰੇ ਪਤਾ, ਤੇ ਹੋ ਸਕਦਾ ਉਹ ਫੈਸਲਾ ਵਾਪਸ ਲੈ ਲੈਣ, ਇਹ ਜਿਹੜੀ ਅੱਜ ਦੀ ਮੀਟਿੰਗ ਹੋਣੀ ਸੀ।
ਜੀ, ਹੂੰ
ਪਰ ਜਿਉਂ ਹੀ ਕੱਲ ਮੀਟਿੰਗ ਟਲੀ, ਮੀਟਿੰਗ ਮੁਲਤਵੀ ਹੋਈ, ਮੀਟਿੰਗ ਰੱਦ ਕੀਤੀ ਗਈ, ਉਸ ਤੋਂ ਬਾਅਦ ਇਵੇਂ ਲੱਗ ਰਿਹਾ ਹੈ ਕਿ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬਾਨ ਨਾਲ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨਾਲ ਟਕਰਾਉਣ ਦੇ ਮੂਡ 'ਚ ਨਜ਼ਰ ਆਏ
ਜੀ। ਜੀ।
ਤੇ ਇਸ ਕਰਕੇ ਹਾਲਾਂਕਿ ਜਿਹੜੇ ਗਿਆਨੀ ਰਘਵੀਰ ਸਿੰਘ ਜੀ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਨੇ, ਉਹਨਾਂ ਨੇ ਵੀ ਪਹਿਲੇ ਫੈਸਲੇ ਤੇ ਨਾਰਾਜ਼ਗੀ ਪ੍ਰਗਟਾਈ ਸੀ, ਭਾਵੇਂ ਬਾਹਰੀ ਤੌਰ ਤੇ ਉਹਨਾਂ ਨੇ ਕੁਝ ਨਹੀਂ ਬੋਲੇ, ਨਾ ਕੋਈ ਬਿਆਨ ਦਿੱਤਾ ਹਾਲੇ ਤੱਕ, ਪਰ ਪਤਾ ਲੱਗਿਆ ਸੀ ਕਿ ਅੰਦਰ ਖਾਤੇ ਉਹਨਾਂ ਨੇ ਆਪਣੀ ਨਾਰਾਜ਼ਗੀ ਸ਼੍ਰੋਮਣੀ ਕਮੇਟੀ ਕੋਲ ਤੇ ਅਕਾਲੀ ਦਲ ਕੋਲ ਜ਼ਾਹਿਰ ਕੀਤੀ ਹੈ ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਕੋਲ ਲਈ ਦੀਆਂ ਜਿਹੜੀਆਂ ਸੇਵਾਵਾਂ ਰੋਕੀਆਂ ਨੇ, ਜਿਹੜੀ ਕਮੇਟੀ ਬਣਾਈ ਹੈ ਗਲਤ ਕੀਤਾ ਹੈ, ਕਿਉਂਕਿ ਇਹ ਜਿਹੜਾ ਹੈਗਾ ਅਧਿਕਾਰ ਖੇਤਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ।
ਜੀ। ਹੂੰ।
ਕਿਸੇ ਵੀ ਸਿੰਘ ਸਾਹਿਬਾਨ ਦੇ ਮਾਮਲੇ ਦੀ ਜੇ ਕੋਈ ਪੜਤਾਲ ਕਰਨੀ ਹੈ ਤਾਂ ਸ੍ਰੀ ਅਕਾਲ ਤਖਤ ਸਾਹਿਬ ਕਰੇਗਾ।
ਜੀ।
ਤੇ ਇਹੀ ਲੱਗ ਰਿਹਾ ਸੀ ਵੀ ਸ਼ਾਇਦ ਜਿਹੜੀ ਅੱਜ ਦੀ ਮੀਟਿੰਗ ਹੈ ਉਹ ਸਾਰਾ ਮਾਮਲਾ ਸ਼੍ਰੋਮਣੀ ਕਮੇਟੀ ਕੋਈ ਮਤਾ ਪਾਸ ਕਰਕੇ ਅਕਾਲ ਤਖਤ ਸਾਹਿਬ ਨੂੰ ਦੇ ਦੇਵੇ ਕਿ ਜੀ ਤੂੰ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ, ਪਰ ਮੀਟਿੰਗ ਮੁਲਤਵੀ ਹੋ ਚੁੱਕੀ ਹੈ।
ਹੂੰ। ਜੀ।
ਤੇ ਇਸ ਕਰਕੇ ਲੱਗ ਰਿਹਾ ਹੈ ਕਿ ਜਿਹੜਾ ਅਕਾਲੀ ਦਲ ਹੈ
ਹੂੰ।
ਉਹ ਫੇਰ ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਆਮੋ ਸਾਹਮਣੇ ਆ ਗਏ ਨੇ।
ਜੀ।
ਹਾਲਾਂਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਚੁੱਪ ਨੇ, ਹੁਣ ਜ਼ਿਆਦਾ ਨਹੀਂ ਬੋਲ ਰਹੇ, ਤੇ ਵੈਸੇ ਵੀ ਉਹ ਸ਼ਹੀਦੀ ਜਿਹੜਾ ਚੱਲ ਰਿਹਾ ਪੰਦਰਵਾੜਾ, ਜਿਹੜੇ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ, ਮਾਤਾ ਗੁਜਰੀ ਜੀ ਦਾ ਸ਼ਹੀਦੀ ਸਾਕਾ ਚੱਲ ਰਿਹਾ, ਉਹਦੇ ਲਈ ਉਹ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਦੀ ਧਰਤੀ ਤੇ ਉਧਰ ਧਾਰਮਿਕ ਸਮਾਗਮਾਂ 'ਚ ਵਿਅਸਤ ਨੇ।
ਹੂੰ।
ਪਰ ਇਸ ਦੇ ਬਾਵਜੂਦ ਕੱਲ ਜਿਹੜਾ ਹੈਗਾ ਭਾਈ ਮਹਾ ਸਿੰਘ ਦੀਵਾਨ ਹਾਲ ਮੁਕਤਸਰ ਵਿਖੇ ਇੱਕ ਇਕੱਠ ਜ਼ਰੂਰ ਭਾਈ ਹਰਪ੍ਰੀਤ ਸਿੰਘ ਦੇ ਹੱਕ 'ਚ ਹੋਇਆ ਤੇ ਉਸ ਇਕੱਠ ਨੇ ਉਹਨੂੰ ਡਟ ਕੇ ਕਿਹਾ ਵੀ ਜੋ ਅਕਾਲੀ ਦਲ ਕਰ ਰਿਹਾ ਹੈ, ਜੋ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ, ਇਹ ਬਿਲਕੁਲ ਗਲਤ ਹੈ ਤੇ ਅਸੀਂ ਸਾਰੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ।
ਹੂੰ। ਜੀ। ਹੂੰ। ਜੀ। ਹੂੰ।
ਤੇ ਹੁਣ ਜਿਹੜਾ ਹੈਗਾ ਅਗਲੇ ਦਿਨਾਂ 'ਚ ਮਾਮਲਾ ਕਿ ਕੀ ਰੁਖ ਅਖਤਿਆਰ ਕਰਦਾ ਹੈ, ਕਿਉਂਕਿ ਸਿੱਧਾ ਸਿੱਧਾ ਮਸਲਾ ਤਾਂ ਇਹ ਵੀ ਹੈਗਾ ਨਾ ਜੀ ਮਨਦੀਪ ਜੀ ਕਿ 2 ਦਸੰਬਰ ਨੂੰ ਸਜ਼ਾ ਸੁਣਾਈ ਗਈ ਸੀ ਸੁਖਬੀਰ ਸਿੰਘ ਬਾਦਲ ਤੇ ਦੂਜੇ ਅਕਾਲੀ ਦਲ ਵਾਲਿਆਂ ਨੂੰ, ਤੇ 2 ਦਸੰਬਰ ਨੂੰ ਹੀ ਇਹ ਨਿਰਦੇਸ਼ ਦਿੱਤਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ 3 ਦਿਨਾਂ ਦੇ ਅੰਦਰ ਅੰਦਰ ਪ੍ਰਵਾਨ ਕੀਤਾ ਜਾਵੇ ਤੇ ਦੱਸਿਆ ਜਾਵੇ ਅਕਾਲ ਤਖਤ ਸਾਹਿਬ ਨੂੰ।
ਜੀ। ਜੀ। ਹੂੰ।
ਨਾਲ ਦੀ ਨਾਲ ਇੱਕ ਕਮੇਟੀ ਬਣਾਈ ਗਈ ਸੀ 7 ਮੈਂਬਰੀ, ਜਿਹਦੀ ਡਿਊਟੀ ਲਾਈ ਗਈ ਸੀ ਕਿ ਉਹ ਨਵੀਂ ਭਰਤੀ ਅਕਾਲੀ ਦਲ ਦੀ ਕਰੇਗੀ, ਨਵੇਂ ਡੈਲੀਗੇਟ ਚੁਣੇਗੀ, ਜਿਸ ਤੋਂ ਬਾਅਦ ਨਵੀਂ ਚੋਣ ਕੀਤੀ ਜਾਏਗੀ ਕੱਲ੍ਹ।
ਹੂੰ।
ਤੇ ਇੱਕ ਜਿਹੜਾ ਹੈਗਾ ਸੀ ਕਿ ਜਿਹੜੀ ਉਹ ਚਿੱਠੀਆਂ ਨੂੰ ਜਨਤਕ ਕਰਨਾ ਸੀ, ਜਿਹੜੀਆਂ ਚਿੱਠੀਆਂ ਡੇਰਾ ਮੁਖੀ ਜਿਹੜੇ ਡੇਰਾ ਸਰਸਾ ਸਾਧ ਦੇ ਮੁਖੀ, ਡੇਰਾ ਸਰਸੇ ਦੇ ਮੁਖੀ ਨੇ ਸਰਸੇ ਵਾਲੇ ਸਾਧ ਗੁਰਮੀਤ ਰਾਮ ਰਹੀਮ, ਵੀ ਉਹਨਾਂ ਦੀਆਂ ਜਿਹੜੀਆਂ ਚਿੱਠੀਆਂ ਸੀ ਉਹਨਾਂ ਨੂੰ ਜਿਹੜਾ ਹੈਗਾ ਜਨਤਕ ਕੀਤਾ ਜਾਣਾ ਸੀ, ਜਿਹੜੀਆਂ ਮਾਫੀ ਲਈ ਲਿਖੀਆਂ ਸੀ।
ਜੀ।
ਦੇਖੋ 2 ਤੋਂ ਜੇ ਆਪਾਂ 3 ਦਿਨ ਦੇਖੀਏ ਜਿਹੜੇ 3 ਦਿਨ ਤਾਂ ਲੰਘ ਗਏ ਸੀ, 5 ਤਰੀਕ ਤੱਕ ਬਣਦੇ ਸੀ ਉਹ। ਉਸ ਤੋਂ ਬਾਅਦ ਕਹਿੰਦੇ ਸੀ 20 ਦਿਨ ਦਾ ਸਮਾਂ ਅਕਾਲੀ ਦਲ ਨੇ ਹੋਰ ਮੰਗਿਆ ਤੇ ਦਾਅਵਾ ਕੀਤਾ ਸੀ ਕਿ ਮਿਲ ਗਿਆ ਹੈ। ਉਸ ਤੋਂ ਬਾਅਦ ਇਹ ਸਮਝ ਲਓ ਕਿ 5 ਤੋਂ 20, 25 ਦਸੰਬਰ ਤੇ ਹੁਣ ਕਹਿੰਦੇ 2-3 ਦਿਨ ਦਾ ਸਮਾਂ ਹੋਰ ਮੰਗਿਆ ਵੀ ਇਹ ਜਿਹੜੇ ਸ਼ਹੀਦੀ ਪੰਦਰਵਾੜੇ ਕਰਕੇ, ਚਲੋ ਉਹ ਵੀ ਲੰਘ ਜਾਊਗਾ, 5-4 ਦਿਨ ਹੋਰ ਲੰਘ ਜਾਣਗੇ।
ਜੀ।
ਪਰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਮਨਦੀਪ ਜੀ ਕਿ ਜਿਹੜੇ ਅਕਾਲੀ ਦਲ ਚਾਹੁੰਦਾ ਕੀ ਹੈ। ਦੇਖੋ, ਇੱਕ ਹੁਕਮ ਕੀਤਾ ਹੋਇਆ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰੋ, ਤੇ ਹੁਣ ਕਦੀ ਕਹੀ ਜਾਂਦੇ ਨੇ ਜੀ ਇਹ ਸੰਵਿਧਾਨ ਅਨੁਸਾਰ, ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਸੰਭਵ ਨਹੀਂ ਹੈ ਜੀ, ਨਹੀਂ ਹੋ ਸਕਦਾ ਜੀ। ਕਦੀ ਕਹੀ ਜਾਂਦੇ ਇਹ ਤਕਨੀਕੀ ਨੁਕਸ ਹੈ ਜੀ, ਇਹਦੇ 'ਚ ਕਦੇ ਕੋਈ ਨੁਕਸ ਲਿਆ ਆਉਂਦੇ ਨੇ। ਉਹ ਭਾਈ, ਜਦੋਂ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸਮਰਪਿਤ ਹੋ ਤੁਸੀਂ, ਤੁਸੀਂ ਅਕਾਲ ਤਖਤ ਸਾਹਿਬ ਦਾ ਹਰ ਫੈਸਲਾ ਸਿਰੇ ਖਿੜੇ ਮੱਥੇ ਪ੍ਰਵਾਨ ਕਰਨਾ ਹੈ, ਤੇ ਅਕਾਲੀ ਦਲ ਕਹਿੰਦਾ ਅਸੀਂ ਸ਼ਹੀਦਾਂ ਦੀ ਜਥੇਬੰਦੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਥੇਬੰਦੀ ਹੈ, ਤੇ ਫਿਰ ਇਹ ਬਹਾਨੇਬਾਜ਼ੀ ਕਾਹਦੀ ਹੈ?
ਜੀ,
ਸਾਰੀ ਬਹਾਨੇਬਾਜ਼ੀ ਹੈ। ਕਦੇ ਸੰਵਿਧਾਨਕ ਨੁਕਸ, ਕਦੇ ਤਕਨੀਕੀ ਨੁਕਸ, ਇਹ ਨੁਕਸ ਸਾਰੇ ਆਪੇ ਦੂਰ ਹੋ ਜਾਂਦੇ ਨੇ। ਵੈਸੇ ਵੀ ਤਾਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਹੋਇਆ ਸੀ।
ਬਿਲਕੁਲ ਜੀ।
ਦੀਪ ਜੀ, ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਸੀ, ਫਿਰ ਉਹ ਇੰਨੇ ਤਾਂ ਨਿਆਣੇ ਨਹੀਂ, ਉਹ ਸੰਵਿਧਾਨ ਅਨੁਸਾਰ ਦਿੱਤਾ ਸੀ ਨਾ ਵੀ ਵਰਕਿੰਗ ਕਮੇਟੀ ਨੂੰ ਪ੍ਰਵਾਨ ਕਰ ਲਵੇ। ਤਾਂ ਵਰਕਿੰਗ ਕਮੇਟੀ ਨੂੰ ਇਹ ਨਿਰਦੇਸ਼ ਦਿੱਤੇ ਨੇ ਜਿਹੜੇ ਦਿੱਤੇ ਗਏ ਨੇ ਅਕਾਲ ਤਖਤ ਸਾਹਿਬ ਵੱਲੋਂ, ਵਰਕਿੰਗ ਕਮੇਟੀ ਨੂੰ ਇਹ ਕਿਹਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਨੇ ਤਾਂ ਨਹੀਂ ਨਾ ਅਸਤੀਫਾ ਪ੍ਰਵਾਨ ਕਰਨਾ, ਅਸਤੀਫਾ ਤਾਂ ਵਰਕਿੰਗ ਕਮੇਟੀ ਨੇ ਪ੍ਰਵਾਨ ਕਰਨਾ। ਤੇ ਉਂਝ ਵੀ ਤਾਂ ਜਿਹੜੀ ਉਹਨਾਂ ਦੀ ਅਸਤੀਫੇ ਦਾ ਜਿਹੜੀ ਉਹਨਾਂ ਦੀ ਪ੍ਰਧਾਨਗੀ ਦੀ ਮਿਆਦ ਸੀ ਉਹ ਵੀ ਖਤਮ ਹੋਣ ਵਾਲੀ ਸੀ, ਨਵੀਂ ਡੈਲੀਗੇਟ ਦੀ ਚੋਣ ਤਾਂ ਹੋਣੀ ਓ ਸੀ। ਹੁਣ ਦੁਬਾਰੇ ਤੋਂ ਭਾਈ ਤੁਸੀਂ ਨਵੀਂ ਡੈਲੀਗੇਟ ਚੁਣ ਲਓ, ਦੁਬਾਰਾ ਤੋਂ ਭਾਵੇਂ ਆਪੇ ਹੀ ਬਣ ਜਾਓ, ਪਰ ਘੱਟੋ ਘੱਟ ਜਿਹੜੇ ਨਿਰਦੇਸ਼ ਦਿੱਤੇ ਨੇ ਤੁਹਾਨੂੰ ਅਕਾਲ ਤਖਤ ਸਾਹਿਬ ਨੇ, ਜਾਂ ਫਿਰ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਹੀ ਨਾ ਜਾਂਦੇ, ਫਿਰ ਗਏ ਕਾਹਦੇ ਲਈ ਸੀ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਸੱਚੇ ਸਿੱਖ ਹਾਂ, ਜੇ ਤੁਸੀਂ ਸੱਚੇ ਸਿੱਖ ਹੋ ਤੇ ਫਿਰ ਸੱਚੇ ਸਿੱਖ ਵਾਂਗ ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲ ਕਹਿ ਰਿਹਾ ਹੈ ਅਕਾਲ ਤਖਤ ਸਾਹਿਬ, ਉਹਦੀ ਪ੍ਰਵਾਨ ਵੀ ਕਰੋ ਨਾ।
ਬਿਲਕੁਲ।
ਤੇ ਨਾ ਫਿਰ ਦੂਜੀਆਂ ਜਿਹੜੀਆਂ ਨਵੀਂ ਭਰਤੀ ਸ਼ੁਰੂ ਹੋਣੀ ਸੀ ਉਹ ਵੀ ਉਹਦੀ ਕੋਈ ਮੀਟਿੰਗ ਨਹੀਂ ਹੋ ਸਕੀ ਹਾਲੇ ਤੱਕ। ਜਿਹੜੇ ਸੁਧਾਰ ਲਹਿਰ ਵਾਲੇ ਆਗੂ ਸੀ ਉਹਨਾਂ ਨੂੰ ਕੋਈ ਨੇੜੇ ਨਹੀਂ ਲਿਆ ਰਹੇ ਹਾਲੇ ਤੱਕ। ਇਵੇਂ ਲੱਗ ਰਿਹਾ ਹੈ ਕਿ ਜਿਹੜੇ ਅਕਾਲੀ ਦਲ ਹੈ ਉਹ ਡੂੰਘੇ ਟੋਏ 'ਚ ਹੋਰ ਡਿੱਗਦਾ ਜਾ ਰਿਹਾ। ਜਿਵੇਂ ਲੱਗਦਾ ਸੀ ਕਿ 2 ਦਸੰਬਰ ਤੋਂ ਬਾਅਦ ਅਕਾਲੀ ਦਲ ਉੱਭਰੇਗਾ, ਕਿਉਂਕਿ ਅਕਾਲੀ ਦਲ ਲੋੜ ਹੈ।
ਬਿਲਕੁਲ ਜੀ।
ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਦੇ ਕੁਝ ਬੰਦੇ ਗਲਤ ਹੋ ਸਕਦੇ ਨੇ, ਪਰ ਅਕਾਲੀ ਦਲ ਦੀ ਜਿਹੜੀ ਜਥੇਬੰਦੀ ਹੈ ਬਹੁਤ ਮਹਾਨ ਜਥੇਬੰਦੀ ਹੈ, ਬੜੀ ਕੁਰਬਾਨੀਆਂ ਭਰਿਆ ਇਤਿਹਾਸ ਹੈ, ਬੜਾ ਸੰਘਰਸ਼ਾਂ ਵਾਲਾ ਇਤਿਹਾਸ ਹੈ ਅਕਾਲੀ ਦਲ ਦਾ, ਜਿਹਨੇ ਪੰਜਾਬ ਦੀ ਲੜਾਈ ਵੀ ਲੜੀ, ਕਿਸਾਨਾਂ ਦੀ ਵੀ ਲੜੀ, ਜਿਹਨੇ ਐਮਰਜੈਂਸੀ 'ਚ ਦੇਸ਼ ਦੀ ਲੜਾਈ ਵੀ ਲੜੀ ਅਕਾਲੀ ਦਲ।
ਬਿਲਕੁਲ ਜੀ।
ਇਸ ਕਰਕੇ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਤੇ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ। ਪਰ ਜੇ ਇਹ ਵੀ ਹੁਣ ਸਮਝ ਨਹੀਂ ਆ ਰਹੀ ਕਿ ਅਕਾਲੀ ਦਲ ਚਾਹੁੰਦਾ ਕੀ ਹੈ, ਕਿੰਨਾ ਆਪਾਂ ਦੇਖ ਚੁੱਕੇ ਹਾਂ, ਭਾਵੇਂ 17 ਦੇਖ ਲਓ, 22 ਦੇਖ ਲਓ, ਅਕਾਲੀ ਦਲ ਕਿੱਥੇ ਤੋਂ ਕਿੱਥੇ ਆ ਕੇ ਖੜ ਗਿਆ। ਉਸ ਤੋਂ ਬਾਅਦ ਲੋਕ ਸਭਾ 'ਚ 11 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਇਸ ਤੋਂ ਬਾਅਦ ਹੁਣ 4 ਦਿਨ ਪਹਿਲਾਂ ਨਗਰ ਨਿਗਮਾਂ ਦੀਆਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਹੋ ਕੇ ਹਟੀਆਂ ਨੇ।
ਮਨਦੀਪ ਜੀ, ਕਿੱਥੇ ਖੜੇ ਅਕਾਲੀ ਦਲ?
ਉਹਨਾਂ ਦੇ ਵਿੱਚ ਚੀਲਾ ਸਾਹਿਬ, ਜਿਹੜੀ ਨਗਰ ਨਿਗਮ ਦੀ ਚੋਣਾਂ ਹੋਈਆਂ ਨੇ ਪੰਜ ਥਾਂ ਦੇ ਉੱਤੇ, ਉਹਨਾਂ ਦੇ ਵਿੱਚ ਅਕਾਲੀ ਦਲ ਬੀਜੇਪੀ ਨਾਲੋਂ ਦੂਜੇ ਨੰਬਰ ਤੇ ਹੈ। ਇਹ ਵੀ
ਮੈਂ ਉਹੀ ਤਾਂ ਕਹਿ ਰਿਹਾ ਵੀ ਕਿੱਥੇ ਖੜ ਗਿਆ ਜੀ ਅਕਾਲੀ ਦਲ, ਕਿੱਥੇ ਜਾ ਰਿਹਾ?
ਬਿਲਕੁਲ।
ਜਿਹੜੇ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਆਪਣੇ ਹਲਕੇ ਸਰਦੂਲਗੜ੍ਹ 'ਚ ਅਕਾਲੀ ਦਲ ਇੱਕ ਵੀ ਕਿਸੇ ਕੌਂਸਲਰ ਨਹੀਂ ਬਣਾ ਸਕਿਆ ਆਪਣਾ 13 ਵਾਰਡਾਂ 'ਚ। ਕਿੱਥੇ ਖੜਿਆ ਅਕਾਲੀ ਦਲ? ਸੋ ਅਕਾਲੀ ਦਲ ਨੂੰ ਮੈਂ ਜਿਹੜੇ ਸਲਾਹੀਏ ਨੇ ਉਹਨਾਂ ਦੇ, ਜਿਹੜੇ ਇਹ ਸਲਾਹਾਂ ਦੇ ਰਹੇ ਨੇ, ਜਿਹੜੇ ਸਿੰਘ ਸਾਹਿਬ ਨਾਲ ਸਿੱਧੇ ਤੌਰ ਤੇ ਆਡੇ ਲਾ ਰਹੇ ਨੇ, ਮੈਨੂੰ ਲੱਗਦਾ ਹੈ ਬੜਾ ਅਕਾਲੀ ਦਲ ਲਈ ਨੁਕਸਾਨਦੇਹ ਹੋਏਗਾ। ਸਿੰਘ ਸਾਹਿਬ ਦਾ ਕੁਝ ਨਹੀਂ ਜਾਣ ਵਾਲਾ। ਦੇਖੋ ਤਾਂ ਉਹਨਾਂ ਨੂੰ ਤੁਸੀਂ ਸੇਵਾਵਾਂ ਵਾਪਸ ਲੈ ਲਓ, ਜਥੇਦਾਰੀ ਤੋਂ ਹਟਾ ਸਕਦੇ ਹੋ ਤੁਸੀਂ ਉਹਨਾਂ ਨੂੰ, ਕਿਸੇ ਜਿਹੜੇ ਉਹਨਾਂ ਕੋਲੇ ਕੋਈ ਹੋਰ ਹੈਗਾ ਕੋਈ ਅਹੁਦਾ ਗ੍ਰੰਥੀ ਨੇ ਕਿਸੇ, ਉਹ ਹਟਾ ਸਕਦੇ ਹੋ, ਪਰ ਤੁਸੀਂ ਉਹਨਾਂ ਨੂੰ ਕਿਤੇ ਧਾਰਮਿਕ ਸਮਾਗਮ 'ਚ ਜਾ ਕੇ ਉਹਨਾਂ ਨੂੰ ਆਪਣਾ ਧਾਰਮਿਕ ਕਥਾ ਗੁਰਮਤਿ ਵਿਚਾਰਾਂ ਕਰਨ ਤੋਂ ਤਾਂ ਨਹੀਂ ਨਾ ਰੋਕ ਸਕਦੇ।
ਜੀ। ਬਿਲਕੁਲ।
ਠੀਕ ਹੈ, ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ 'ਚ ਤੁਸੀਂ ਨਹੀਂ ਸਮਾਂ ਦਓਗੇ, ਪਰ ਕਿੰਨੇ ਕੁ ਗੁਰਦੁਆਰੇ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਧੀਨ ਨੇ? ਪੰਜਾਬ 'ਚ ਜਿਹੜੇ ਬਹੁਤ ਵੱਡੇ ਵੱਡੇ ਗੁਰਦੁਆਰੇ ਬਿਨਾਂ ਸ਼੍ਰੋਮਣੀ ਕਮੇਟੀ ਤੋਂ ਵੀ ਚੱਲ ਰਹੇ ਨੇ, ਉਹ ਉੱਥੇ ਜਾ ਕੇ ਆਪਣਾ ਪ੍ਰਚਾਰ ਕਰ ਸਕਦੇ ਨੇ।
ਜੀ।
ਸੋ ਇਸ ਕਰਕੇ ਉਹਨਾਂ ਕੋਲੇ ਗਵਾਉਣ ਲਈ ਕੁਝ ਨਹੀਂ, ਪਰ ਅਕਾਲੀ ਦਲ ਦਾ ਬਹੁਤ ਨੁਕਸਾਨ ਹੋਏਗਾ।
ਬਿਲਕੁਲ।
ਤੇ ਖਾਸ ਕਰਕੇ ਜਿਹੜੇ ਵਿਰਸਾ ਸਿੰਘ ਵਲਟੋਹਾ ਜੀ ਨੇ, ਮੈਨੂੰ ਇਵੇਂ ਲੱਗਦਾ ਉਹ ਸਮਝਦੇ ਹੀ ਨਹੀਂ, ਪਤਾ ਨਹੀਂ ਕੀ ਸਮਝ ਰਹੇ ਨੇ ਆਪਣੇ ਆਪ ਨੂੰ।
ਜੀ।
ਉਹ ਇਹ ਸਮਝ ਰਹੇ ਨੇ ਕਿ ਸ਼ਾਇਦ ਮੈਥੋਂ ਵੱਡਾ ਕੋਈ ਗੁਣੀ ਗਿਆਨੀ ਨਹੀਂ, ਜਾਂ ਮੈਥੋਂ ਵੱਡਾ ਕੋਈ ਅਜਿਹਾ ਵਿਅਕਤੀ ਨਹੀਂ ਜਿਹੜਾ ਧਾਰਮਿਕ ਰਹੁ ਰੀਤਾਂ ਨੂੰ ਨਾ ਜਾਣਦਾ ਹੋਵੇ।
ਬਿਲਕੁਲ।
ਉਹ ਕਦੇ ਕੁਝ ਪੋਸਟ ਕਰਦੇ ਨੇ, ਕਦੇ ਕਦੇ ਕੁਝ ਪੋਸਟ ਕਰਦੇ ਨੇ, ਉਹ ਅਕਾਲੀ ਦਲ ਲਈ ਹੋਰ ਸੰਕਟ ਵਖੇਰਦੇ। ਤੇ ਦੂਜੇ ਪਾਸੇ ਖੁਦ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ IT wing ਤੇ ਦੋਸ਼ ਲਾਉਂਦੇ ਨੇ ਵੀ ਉਹ ਮੇਰੀ ਕਿਰਦਾਰ ਕੁਸ਼ੀ ਕਰ ਰਹੇ ਨੇ, ਤੇ ਕਰ ਵੀ ਰਹੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਹੁਣ ਕੱਲ੍ਹ ਵੀ ਇੱਕ ਜਿਹੜੀ ਹੈਗੀ ਹੈ 22-23 ਸੈਕਿੰਡ ਦੀ ਵੀਡੀਓ ਆਈ ਹੈ ਜਿਹੜੀ, ਉਹ ਵੀ ਵਿਰਸਾ ਸਿੰਘ ਵਲਟੋਹੇ ਨੇ ਵੀ ਆਪਣੇ ਪੇਜ ਤੇ ਡਾਊਨਲੋਡ ਕੀਤੀ ਹੈ, ਜਿਹਦੇ 'ਚ ਉਹ ਕਹਿ ਰਹੇ ਨੇ ਕਿ ਅਸੀਂ ਜਿਹੜਾ ਹੈਗਾ ਚਰਨਜੀਤ ਚੰਨੀ ਦੇ ਜਿਹੜੇ ਜਾਣ ਵਾਲੇ ਲਈ ਇੱਥੇ ਜਿੱਥੇ ਬੇਟੇ ਦੇ ਵਿਆਹ 'ਚ ਅਰਦਾਸ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਵੀ ਉਹ ਸਿੱਖੀ ਰਹੁ ਰੀਤਾਂ ਅਨੁਸਾਰ ਨਹੀਂ ਜਾ ਸਕਦੇ ਸੀ।
ਬਿਲਕੁਲ।
ਵੀ ਭਾਈ ਤੁਸੀਂ ਕਿਉਂ ਜਾਂਦੇ ਹੋ ਫਿਰ? ਤੁਹਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ ਨੇ ਕਾਂਗਰਸੀਆਂ ਨਾਲ, ਤੁਸੀਂ ਕਿਉਂ ਵਿਆਹਾਂ ਤੇ ਜਾਂਦੇ ਹੋ ਕਾਂਗਰਸੀਆਂ ਤੇ?
ਬਿਲਕੁਲ।
ਠੀਕ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਨੂੰ ਤੁਸੀਂ ਰੋਕਦੇ ਹੋ, ਨਹੀਂ ਜਾਣਾ ਚਾਹੀਦਾ, ਪਰ ਫਿਰ ਆਪਣੀ ਪੀੜ੍ਹੀ ਥੱਲੇ ਵੀ ਸੋਟੇ ਫੇਰੋ ਤੁਸੀਂ ਭਾਈ, ਆਪਣੀ ਪੀੜ੍ਹੀ ਥੱਲੇ ਤਾਂ ਤੁਸੀਂ ਸੋਟੇ ਫੇਰਦੇ ਨਹੀਂ।
ਬਿਲਕੁਲ। ਬਿਲਕੁਲ।
ਇਸ ਕਰਕੇ ਜਿਹੜੀਆਂ ਗੱਲਾਂ ਨੇ ਨੁਕਸਾਨਦਾਇਕ ਨੇ ਅਕਾਲੀ ਦਲ ਲਈ, ਇਹਨਾਂ ਤੋਂ ਮੈਨੂੰ ਲੱਗਦਾ ਅਕਾਲੀ ਦਲ ਨੂੰ ਬਚਣਾ ਚਾਹੀਦਾ। ਉਂਝ ਵੀ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਨੇ, ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੇ, ਦੇਖੋ ਦੁਨੀਆ ਭਰ 'ਚ ਵਸਦੇ ਸਿੱਖ ਜਿੰਨਾ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਅਕਾਲੀ ਦਲ ਤਰ੍ਹਾਂ ਤਰ੍ਹਾਂ ਨਾਲ ਟਰੋਲ ਕਰ ਰਿਹਾ ਹੈ, ਕਦੇ ਸੋਸ਼ਲ ਮੀਡੀਆ ਰਾਹੀਂ, ਕਦੇ IT wing ਰਾਹੀਂ, ਕਦੇ ਹੋਰ ਸਾਧਨਾਂ ਰਾਹੀਂ, ਉਹਨਾਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਹਮਦਰਦੀ ਵੱਧਦੀ ਜਾ ਰਹੀ ਹੈ, ਜਿਹੜੀ ਕਿ ਮੈਨੂੰ ਇਵੇਂ ਲੱਗਦਾ ਹੈ ਕਿ ਅਕਾਲੀ ਦਲ ਲਈ ਬੜੀ ਨੁਕਸਾਨਦੇਹ ਰਹੇਗੀ। ਅਕਾਲੀ ਦਲ ਦਾ ਗ੍ਰਾਫ ਹੋਰ ਡਾਊਨ ਜਾਏਗਾ ਉਹਨਾਂ ਦੀਆਂ ਇਹਨਾਂ ਗਤੀਵਿਧੀਆਂ ਨਾਲ।
ਉਹਨਾਂ ਨੂੰ ਪਿੱਛੇ ਮੁੜਨਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਜੀ। ਬਿਲਕੁਲ। ਤੇ ਚੀਲਾ ਸਾਹਿਬ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਲੱਗਦਾ ਕਿਤੇ ਨਾ ਉਹਨਾਂ ਦੇ ਵੱਲੋਂ ਸਰਗਰਮੀਆਂ ਵਧਾਈਆਂ ਜਾ ਰਹੀਆਂ ਨੇ। ਕੀ ਲੱਗਦਾ ਕਿ ਹੁਣ ਨਵਜੋਤ ਸਿੰਘ ਸਿੱਧੂ ਦਾ ਸਿਆਸੀ ਭਵਿੱਖ ਕੀ ਹੋਵੇਗਾ? ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਬਣੇ ਰਹਿਣਗੇ? ਜੇਕਰ ਰਹਿਣਗੇ ਤਾਂ ਕਾਂਗਰਸ ਦੀ 2027 ਵਾਲੀ ਸਥਿਤੀ ਕੀ ਹੋਵੇਗੀ?
ਮਨਦੀਪ ਜੀ, ਨਵਜੋਤ ਸਿੰਘ ਸਿੱਧੂ ਨੇ ਆਪਣੇ ਜਿਹੜੀ ਹੈਗੀ ਹੈ ਫੇਸਬੁੱਕ ਤੇ ਆਪਣੇ ਹੋਰ ਸੋਸ਼ਲ ਮੀਡੀਆ ਅਕਾਊਂਟਸ ਤੇ ਇੱਕ ਰੀਲ ਜਿਹੜੀ ਕੱਲ ਪੋਸਟ ਕੀਤੀ ਹੈ, ਜਿਹਦੇ 'ਚ ਉਹ ਆਪਣੇ ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ, ਖਾਸ ਕਰਕੇ ਸਾਬਕਾ ਵਿਧਾਇਕ ਨਾਜ਼ਰ ਸਿੰਘ ਜਿਹੜਾ ਮਾਨ ਸ਼ਾਹੀਆ ਨੇ, ਇੱਕ ਦੋ ਹੋਰ ਨੇ, ਉਹਨਾਂ ਨਾਲ ਉਹ ਗੱਡੀ 'ਚੋਂ ਉਤਰਦੇ ਨੇ, ਹੱਥ ਮਿਲਾਉਂਦੇ ਨੇ, ਜੱਫੀਆਂ ਪਾਉਂਦੇ ਨੇ ਤੇ ਮਿਲ ਰਹੇ।
ਹੂੰ। ਜੀ।
ਤੇ ਨਾਲ ਦੀ ਨਾਲ ਇੱਕ ਗਾਣਾ ਵੀ ਵੱਜ ਰਿਹਾ ਹੈ ਕਿ ਅਸੀਂ ਜਦੋਂ ਤੱਕ ਬਾਬੇ ਦੀ ਮਿਹਰ ਰਹੂਗੀ ਅਸੀਂ ਜਿਹੜਾ ਹੈਗਾ ਲਾਟ ਬਣ ਹਿੱਕ ਤੇ ਵੱਜਾਂਗੇ।
ਹੂੰ।
ਹੁਣ ਇਹ ਨਹੀਂ ਪਤਾ ਹੁਣ ਕਿਹਦੀ ਹਿੱਕ ਤੇ ਲਾਟ ਬਣ ਕੇ ਵੱਜਣਗੇ।
ਜੀ।
ਸਿੱਧਾ ਸਿੱਧਾ ਤਾਂ ਇਵੇਂ ਲੱਗ ਰਿਹਾ ਵੀ ਉਹ ਕਾਂਗਰਸੀਆਂ ਨੂੰ ਇਹ ਕਹਿੰਦੇ ਹੋਣਗੇ, ਹੋਰ ਤਾਂ ਕਿਹਦੇ ਵੱਜਣਗੇ ਉਹ।
ਹੂੰ।
ਪਰ ਇਹ ਹੈ ਵੀ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਨਾ ਜੀ, ਉਹਨਾਂ ਦਾ ਇੱਕ ਇਹ ਗੱਲ ਤਾਂ ਹੈਗੀ ਹੈ ਕਿ ਉਹਨਾਂ ਦੀ ਜਿਹੜੀ ਪਬਲਿਕ ਫਿਗਰ ਨੇ, ਲੋਕ ਉਹ ਇਕੱਠ ਕਰ ਸਕਦੇ ਨੇ ਲੋਕਾਂ ਲਈ, ਲੋਕਾਂ ਨੂੰ ਉਹਨਾਂ ਤੋਂ ਉਮੀਦਾਂ ਵੀ ਕਾਫੀ ਰਹੀਆਂ ਪਿਛਲੇ ਸਮਿਆਂ ਦੌਰਾਨ।
ਹੂੰ। ਜੀ। ਹੂੰ।
ਪਰ ਹੁਣ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਲੋਕਾਂ ਤੋਂ ਦੂਰ ਨੇ ਤੇ ਖਾਸ ਕਰਕੇ ਉਹ ਜਿਹੜਾ ਉਹਨਾਂ ਦਾ ਆਪਣਾ ਧੜਾ ਸੀ, ਉਹ ਆਪਣਾ ਧੜਾ ਵੀ ਪਾਲ ਨਹੀਂ ਸਕੇ। ਜਦੋਂ ਤੋਂ ਆਪਾਂ ਦੇਖਿਆ ਹੀ ਹੈ ਪਿਛਲੇ ਦਿਨਾਂ 'ਚ ਉਹਨਾਂ ਨੇ ਕਾਨਫਰੰਸਾਂ ਕੀਤੀਆਂ ਸੀ ਤੇ ਉਹਦੇ ਕੁਝ ਗਰੁੱਪ ਦੇ ਆਗੂਆਂ ਤੇ ਕਾਰਵਾਈ ਕੀਤੀ ਪਾਰਟੀ ਨੇ ਤੇ ਉਹਨਾਂ ਦੇ ਹੱਕ 'ਚ ਵੀ ਨਹੀਂ ਡਟ ਕੇ ਖੜ ਸਕੇ।
ਜੀ। ਹੂੰ। ਹੂੰ।
ਤੇ ਕਿਤੇ ਉਹ ਲੋਕ ਸਭਾ 'ਚ ਆਪਾਂ ਨੂੰ ਨਜ਼ਰ ਨਹੀਂ ਆਏ।
ਹੂੰ।
ਜਿਹੜੀ ਲੋਕ ਸਭਾ ਚੋਣ ਠੀਕ ਹੈ ਪੰਜਾਬ ਦੇ ਨਾਲ ਨਾਰਾਜ਼ਗੀ ਸੀ, ਪਰ ਭਾਰਤ 'ਚ ਵੀ ਕਿਤੇ ਨਹੀਂ ਗਏ ਕਿਸੇ ਦੇ ਹੱਕ 'ਚ ਪ੍ਰਚਾਰ ਕਰਨ, ਹੋ ਸਕੋ ਆਪਣਾ ਜਿਹੜਾ ਉਹਨਾਂ ਦਾ ਬਿਜ਼ਨਸ ਸੀ ਉਹ ਕਰਦੇ ਰਹੇ, ਜਿਹੜੀ ਉਹਨਾਂ ਦੀ ਕਮੈਂਟਰੀ ਸੀ ਉਹ ਕਰਦੇ ਰਹੇ।
ਹੂੰ, ਬਿਲਕੁਲ।
ਉਹ ਕਹਿੰਦੇ ਅਸੀਂ ਮੈਂ ਪੈਸੇ ਕਮਾਣੇ ਨੇ, ਚਲੋ ਉਹ ਵੀ ਜ਼ਰੂਰੀ ਨੇ। ਸੋ ਹੁਣ ਨਵਜੋਤ ਸਿੰਘ ਸਿੱਧੂ ਦਾ ਦੇਖੋ ਦਿਲ ਤਾਂ ਇਹ ਕਰਦਾ ਹੈ ਵੀ ਪੰਜਾਬ ਦੀ ਸਿਆਸਤ 'ਚ ਅੱਗੇ ਆਵਾਂ।
ਜੀ।
ਪਿਛਲੇ ਦਿਨਾਂ 'ਚ ਉਹਨਾਂ ਨੇ ਅੰਮ੍ਰਿਤਸਰ 'ਚ ਵੀ ਮੀਟਿੰਗਾਂ ਕੀਤੀਆਂ, ਉਹਦੀ ਪਤਨੀ ਧਰਮ ਪਤਨੀ ਨੇ ਵੀ ਕੀਤੀ, ਇੱਕ ਭਾਰਤੀ ਜਨਤਾ ਪਾਰਟੀ ਦੇ ਆਗੂ ਨਾਲ ਵੀ ਕੀਤੀ ਸੀ, ਉਦੋਂ ਵੀ ਕਿਆਸ ਰਾਈਆਂ ਆ ਗਈਆਂ ਸੀ ਕਿ ਸ਼ਾਇਦ ਭਾਜਪਾ 'ਚ ਨਾ ਚਲੇ ਜਾਣ।
ਹੂੰ। ਜੀ।
ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ 'ਚ ਤਾਂ ਰਹਿਣਾ ਚਾਹੁੰਦੇ ਨੇ, ਪਰ ਉਹ ਹਾਲੇ ਤੱਕ ਉਹ ਆਪ ਖੁਦ ਕਹਿੰਦੇ ਨੇ ਕਿ ਮੈਂ ਪ੍ਰਿਯੰਕਾ ਤੇ ਰਾਹੁਲ ਗਾਂਧੀ ਦੇ ਨਾਲ ਆ।
ਹੂੰ।
ਹੁਣ ਪ੍ਰਿਯੰਕਾ ਤੇ ਰਾਹੁਲ ਗਾਂਧੀ ਉਹਨਾਂ ਦੇ ਹੱਕ 'ਚ ਕਿੰਨਾ ਕੁ ਖੜਦੇ ਨੇ, ਤੇ ਕਿਉਂਕਿ ਜਦੋਂ ਤੱਕ ਫਿਰ ਤੁਹਾਡੇ ਨਾਲ ਜਿਹੜੇ ਪਾਰਟੀ ਦੇ ਵਰਕਰ ਨਾ ਹੋਣ, ਪਾਰਟੀ ਦੇ ਦੂਜੇ ਜਿਹੜੇ ਹੋਰ ਖੱਬੇ ਸੱਜੇ ਲੀਡਰ ਨਾ ਹੋਣ, ਉਸ ਤੋਂ ਬਿਨਾਂ ਫਿਰ ਬੜਾ ਔਖਾ ਹੁੰਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹੂੰ। ਜੀ।
ਆਪਾਂ ਨੇ ਦੇਖਿਆ ਸੀ ਇੱਕ ਵਾਰੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਜਦੋਂ ਪਾਰਟੀ ਦੇ ਪ੍ਰਧਾਨ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰੀ ਲੀਡਰਸ਼ਿਪ ਦੇ ਗਲ ਤੇ ਅੰਗੂਠਾ ਰੱਖ ਕੇ ਉਹਨਾਂ ਦੀ ਪ੍ਰਧਾਨਗੀ ਤਬਦੀਲ ਕਰਵਾ ਕੇ ਖੁਦ ਪ੍ਰਧਾਨ ਬਣੇ ਸੀ ਤੇ ਬਾਅਦ ਚ ਮੁੱਖ ਮੰਤਰੀ ਬਣੇ।
ਜੀ।
ਪਰ ਇੱਕ ਬਹੁਤ ਚਰਚਾ ਜ਼ੋਰਾਂ ਤੇ ਚੱਲ ਰਹੀ ਹੈ ਮਨਦੀਪ ਜੀ ਕਿ ਪੰਜਾਬ ਦਾ ਪ੍ਰਧਾਨ ਚੇਂਜ ਹੋਣ ਵਾਲਾ ਹੈ ਕਾਂਗਰਸ ਦਾ।
ਹੂੰ।
ਪਰ ਇਹ ਲੱਗ ਰਿਹਾ ਕਿ ਭਾਵੇਂ ਨਵਜੋਤ ਸਿੰਘ ਸਿੱਧੂ ਜਿੰਨੀਆਂ ਮਰਜ਼ੀ ਛੋਟੀ ਮੋਟੀਆਂ ਆਪਣੀਆਂ ਗਤੀਵਿਧੀਆਂ ਕਰ ਲੈਣ, ਉਹਨਾਂ ਤੇ ਤਾਂ ਨਹੀਂ ਗੁਣਾ ਪੈਂਦਾ, ਪਰ ਇਹ ਸੰਭਾਵਨਾ ਹੈਗੀ ਕਿ ਨਵਜੋਤ ਸਿੰਘ ਸਿੱਧੂ ਦਾ ਖਾਸਮ ਖਾਸ ਦੋਸਤ ਪ੍ਰਗਟ ਸਿੰਘ ਸ਼ਾਇਦ Punjab Congress ਦੇ ਪ੍ਰਧਾਨ ਬਣ ਸਕਦੇ ਨੇ।
ਜੀ। ਜੀ।
ਇਹ ਕਾਫੀ ਜਿਹੜੇ ਕਾਂਗਰਸ ਦੇ ਨਜ਼ਦੀਕੀ ਸੂਤਰਾਂ ਚੋਂ ਨਿਕਲ ਕੇ ਗੱਲ ਆਈ ਹੈ ਵੀ ਜਦੋਂ ਵੀ ਪ੍ਰਧਾਨਗੀ ਚੇਂਜ ਹੋਣੀ ਹੈ, ਸੰਭਾਵਨਾ ਹੈਗੀ ਹੈ Punjab Congress ਦਾ ਪ੍ਰਧਾਨ ਬਦਲਣ ਦੀ।
ਜੀ।
ਸੋ ਉਸ ਤੋਂ ਫਿਰ ਲੱਗਦਾ ਕਿ ਸ਼ਾਇਦ ਕਿਉਂਕਿ ਜਿਹੜੇ Punjab Congress ਦੇ ਪਹਿਲੇ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ, ਉਹ ਹੁਣ ਸੰਸਦ ਨੇ, ਤੇ ਫਿਰ ਪਾਰਟੀ ਨੂੰ ਇਵੇਂ ਲੱਗਦਾ ਹੋਊਗਾ ਕਿ ਉਹ ਆਪਣੇ ਕੌਮੀ ਪੱਧਰ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਤੇ ਪੰਜਾਬ ਲਈ ਫਿਰ ਉਹ ਕੋਈ ਨਵੇਂ ਚਿਹਰੇ ਦੀ ਭਾਲ 'ਚ ਹੋਣਗੇ।
ਜੀ ਬਿਲਕੁਲ। ਹੂੰ।
ਤੇ ਨਵੇਂ ਚਿਹਰਿਆਂ 'ਚੋਂ ਜਿਹੜਾ ਸਭ ਤੋਂ ਵੱਡਾ ਤੇ ਉੱਭਰਵਾਂ ਨਾਂ ਹੈ, ਭਾਵੇਂ ਪ੍ਰਤਾਪ ਸਿੰਘ ਬਾਜਵਾ ਵੀ ਕਾਫੀ ਸਰਗਰਮ ਨੇ ਪ੍ਰਧਾਨਗੀ ਲੈਣ ਲਈ, ਕਿਉਂਕਿ ਸਭ ਨੂੰ ਪਤਾ ਹੈ ਕਿ ਪ੍ਰਧਾਨ ਜਿਹੜੀ ਮੁੱਖ ਮੰਤਰੀ ਤੱਕ ਦੀ ਕੁਰਸੀ ਤੱਕ ਪਹੁੰਚਦੀ ਹੈ ਨਾ ਜੀ ਪੰਜਾਬ 'ਚ, ਖਾਸ ਕਰਕੇ ਕਾਂਗਰਸ ਦੀ, ਉਹ ਪ੍ਰਧਾਨਗੀ ਦਾ ਅਹੁਦਾ ਹੀ ਹੈ ਕਿ ਪ੍ਰਧਾਨਗੀ ਦਾ ਅਹੁਦਾ ਹੀ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਾਉਂਦਾ ਬੰਦੇ ਨੂੰ ਸੂਬੇ ਦੀ ਪ੍ਰਧਾਨਗੀ ਦਾ।
ਜੀ। ਹੂੰ। ਹੂੰ। ਜੀ।
ਇਸ ਕਰਕੇ ਹੁਣ ਪ੍ਰਗਟ ਸਿੰਘ ਦਾ ਪਤਾ ਲੱਗਿਆ ਕਿ ਉਹ ਨਿਰਵਿਵਾਦ ਨੇ ਅਤੇ ਕਾਫੀ ਉਹਨਾਂ ਦੀ ਜਿਹੜੀ ਪਿਛਲੇ ਸਮੇਂ 'ਚ ਵੀ ਭੂਮਿਕਾ ਵਧੀਆ ਰਹੀ ਹੈ ਪਾਰਟੀ ਲਈ, ਤੇ ਜਦੋਂ ਲਹਿਰ ਚੱਲ ਰਹੀ ਸੀ ਕਾਂਗਰਸ ਦੇ ਵਿਰੋਧ 'ਚ ਉਦੋਂ ਵੀ ਵਿਧਾਇਕ ਬਣੇ ਉਹ 2022 ਦੀਆਂ ਜਿਹੜੀਆਂ ਹੈਗੀਆਂ ਵਿਧਾਨ ਸਭਾ ਚੋਣਾਂ 'ਚ।
ਹੂੰ। ਜੀ। ਹੂੰ। ਜੀ। ਹੂੰ।
ਇਸ ਕਰਕੇ ਉਹ ਲੱਗ ਰਿਹਾ ਕਿ ਸ਼ਾਇਦ ਪ੍ਰਗਟ ਸਿੰਘ ਪ੍ਰਧਾਨ ਨਾ ਬਣਨ, ਤੇ ਜੇ ਪ੍ਰਗਟ ਸਿੰਘ Punjab Congress ਦੇ ਪ੍ਰਧਾਨ ਬਣਦੇ ਨੇ ਤਾਂ ਮੈਨੂੰ ਲੱਗਦਾ ਫਿਰ ਜ਼ਰੂਰ ਨਵਜੋਤ ਸਿੰਘ ਸਿੱਧੂ ਨੂੰ ਵੀ ਉਹ ਸਰਗਰਮ ਕਰ ਸਕਦੇ ਨੇ, ਕਿਉਂਕਿ ਜਿਹੜੇ ਪ੍ਰਗਟ ਸਿੰਘ ਨੂੰ ਸਿਆਸਤ 'ਚ ਲਿਆਉਣ ਵਾਲੇ ਵੀ ਨਵਜੋਤ ਸਿੰਘ ਸਿੱਧੂ ਨੇ।
ਬਿਲਕੁਲ।
ਬਹੁਤ ਦੋਵੇਂ ਖਿਡਾਰੀ ਰਹੇ ਨੇ, ਇੱਕ ਕ੍ਰਿਕਟ ਦਾ ਤੇ ਦੂਜਾ ਹਾਕੀ ਦਾ, ਤੇ ਦੋਵਾਂ ਦੀ ਆਪਸ 'ਚ ਦੋਸਤੀ ਵੀ ਹੈ।
ਹੂੰ। ਹਾਕੀ ਦਾ।
ਪਿਛਲੇ ਸਮਿਆਂ 'ਚ ਵੀ ਉਹ ਜਦੋਂ ਗਰੁੱਪਬੰਦੀ ਕਿਤੇ ਕਾਂਗਰਸ 'ਚ ਨਜ਼ਰ ਆਉਂਦੀ ਸੀ ਤਾਂ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਹੱਕ 'ਚ ਡਟ ਕੇ ਖੜਦੇ ਨਜ਼ਰ ਆਉਂਦੇ ਸੀ ਪ੍ਰਗਟ ਸਿੰਘ।
ਜੀ। ਹੂੰ, ਬਿਲਕੁਲ।
ਸੋ ਅਜਿਹੀ ਸਥਿਤੀ 'ਚ ਹੋ ਸਕਦਾ ਹੈ ਕਿ ਪ੍ਰਗਟ ਸਿੰਘ ਨੂੰ ਪ੍ਰਧਾਨ ਬਣਾ ਕੇ ਸਾਰੇ ਧੜੇ, ਕਿਉਂਕਿ ਬਹੁਤ ਧੜੇਬੰਦੀ 'ਚ ਵੰਡੀ ਹੋਈ ਹੈ ਕਾਂਗਰਸ, ਜਿਹਦਾ ਤੇ ਜਿਹੜਾ ਨਿਗਮ ਤੇ ਪਰਛਾਵਾਂ ਪਿਆ, ਜੇ ਪਟਿਆਲੇ 'ਚ ਕਾਂਗਰਸ ਨੂੰ ਬਿਲਕੁਲ ਮਾਮੂਲੀ ਸੀਟਾਂ ਮਿਲੀਆਂ ਨੇ ਤਾਂ ਉਹਦੇ ਪਿੱਛੇ ਵੀ ਕਾਂਗਰਸ ਦੀ ਧੜੇਬੰਦੀ ਦਾ ਬਹੁਤ ਵੱਡਾ ਹੱਥ ਹੈ।
ਹੂੰ। ਹੂੰ, ਬਿਲਕੁਲ।
ਇਸ ਕਰਕੇ ਇਵੇਂ ਹੈ ਵੀ ਨਵਜੋਤ ਸਿੰਘ ਸਿੱਧੂ ਜ਼ਰੂਰ ਸਿਆਸਤ 'ਚ ਤਾਂ ਰਹਿਣਾ ਚਾਹੁੰਦੇ ਨੇ ਉਹ ਪੰਜਾਬ ਦੀ 'ਚ, ਤੇ ਉਹ ਕਿਸ ਕਿਸ ਤਰ੍ਹਾਂ ਰਹਿਣਗੇ, ਕਿਸ ਪਾਰਟੀ ਨਾਲ ਰਹਿਣਗੇ, ਹਾਲੇ ਤੱਕ ਤਾਂ ਕਾਂਗਰਸੀਓ ਨੇ ਉਹ, ਤੇ ਕਾਂਗਰਸ 'ਚ ਉਹਨਾਂ ਦੀ ਕੀ ਭੂਮਿਕਾ ਰਹੇਗੀ ਤੇ ਕਾਂਗਰਸੀ ਲੀਡਰਸ਼ਿਪ ਹੈ ਜਿਹੜੀ ਕੇਂਦਰ ਦੀ, ਉਹਨਾਂ ਦੀ ਕੀ ਭੂਮਿਕਾ ਪੰਜਾਬ 'ਚ ਉਹਨਾਂ ਤੋਂ ਅਦਾ ਕਰਾਏਗੀ, ਇਹ ਤਾਂ ਅਗਲੇ ਦਿਨਾਂ 'ਚ ਦੇਖਣ ਵਾਲੀ ਗੱਲ ਹੈ।
ਹੂੰ। ਜੀ।
ਪਰ ਉਹ ਇਹ ਹੈ ਵੀ ਉਹਨਾਂ ਦੀ ਜ਼ਰੂਰ ਜਿਹੜੀ ਕੱਲ੍ਹ ਉਹਨਾਂ ਨੇ ਰੀਲ ਪਾਈ ਹੈ, ਕਈਆਂ ਦੀ ਜ਼ਰੂਰ ਨੀਂਦ ਖਰਾਬ ਕਰਦੀ ਹੋਊਗੀ ਕਾਂਗਰਸੀ ਲੀਡਰਾਂ ਦੀ ਕਿ ਸ਼ਾਇਦ ਕਿਤੇ ਫੇਰ ਨਾ ਆ ਜਾਵੇ, ਕਿਤੇ ਫੇਰ ਨਾ ਆ ਜਾਵੇ, ਕਿਉਂਕਿ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੂੰ ਐਵੇਂ ਲੱਗਦਾ ਵੀ ਜੇ ਉਹ ਦੂਰ ਦੂਰ ਰਹਿਣ ਤਾਂ ਸਾਡੇ ਲਈ ਸ਼ਾਇਦ ਜ਼ਿਆਦਾ ਵਧੀਆ ਹੈ।
ਹੂੰ। ਜੀ। ਹੂੰ। ਹੂੰ, ਜੀ ਬਿਲਕੁਲ। ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਚਾਹ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ।